ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਬਾਕੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਨਾ ਮੈਂ ਗੱਲ ਕਰਨ ਜਾ ਰਹੀ ਹਾਂ ਜੀ ਔਰਤ ਬਾਰੇ। ਮੈਂ ਨਾ ਬਹੁਤ ਕਿਤਾਬਾਂ ਪੜ੍ਹੀਆਂ ਨੇ ਜੀ, ਮੈਂ ਬਹੁਤ ਜ਼ਿਆਦਾ ਸਟੱਡੀ ਕੀਤੀ ਹੋਈ ਆ ਅਤੇ ਸਟੱਡੀ ਦੇ ਵਿੱਚ ਕਿਤਾਬਾਂ ਪੜ੍ਹੀਆਂ ਨੇ ਕਿ ਕਿਤਾਬਾਂ ਦੇ ਵਿੱਚ ਇਹ ਗੱਲ ਪੜ੍ਹੀ ਆ ਵੀ ਔਰਤ ਮਹਾਨ ਆ ਜੀ, ਔਰਤ ਦੇਵੀ ਹੁੰਦੀ ਆ ਜੀ, ਔਰਤ ਇਹ ਆ ਜੀ, ਔਰਤ ਉਹ ਆ ਜੀ। ਮੈਂ ਬਹੁਤ ਕੁਛ ਪੜ੍ਹਿਆ ਜੀ ਔਰਤ ਬਾਰੇ, ਪਰ ਇੰਨਾ ਕੁਛ ਪੜ੍ਹਨ ਤੋਂ ਬਾਅਦ ਜੀ ਮੈਂ ਤਾਂ ਇਸੇ ਰਿਜ਼ਲਟ 'ਤੇ ਪਹੁੰਚੀ ਹਾਂ ਕਿ ਔਰਤ ਆ ਨਾ ਜਿਹੜੀ, ਉਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈਗੀ। ਅਤੇ ਚਲੋ ਮੰਨਿਆ ਜੀ ਹੈ ਨਾ ਵੀ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਔਰਤ ਬਾਰੇ ਇੰਨਾ ਕੁਛ, ਪਰ ਦੇਖੋ ਮੈਂ ਤਾਂ ਬਿਲਕੁਲ ਉਲਟ ਚੱਲਦੀ ਹਾਂ ਜੀ ਇਸਦੇ। ਮੈਨੂੰ ਨਹੀਂ ਲੱਗਦਾ ਹੈਗਾ ਵੀ ਔਰਤ ਦੇ ਵਿੱਚ ਇਹ ਕਮੀ ਨਹੀਂ ਹੈਗੀ ਵੀ ਉਹਨੇ ਗੱਲ ਨੂੰ ਹੈ ਨਾ ਵਧਾ ਚੜ੍ਹਾ ਕੇ ਦੱਸਣਾ ਹੁੰਦਾ, ਜਿੰਨੀ ਹੋਊਗੀ ਉਹਦੇ ਨਾਲੋਂ ਵੱਧ ਦੱਸਣੀ ਹੈਗੀ। ਅਤੇ ਇੱਕ ਗੱਲ ਹੋਰ ਜੀ, ਔਰਤ ਕਦੇ ਔਰਤ ਦੀ ਜਿਹੜੀ ਚੜ੍ਹਾਈ ਹੁੰਦੀ ਆ ਅਤੇ ਜਾਂ ਉਹਦੀ ਪੜ੍ਹਾਈ ਹੁੰਦੀ ਆ ਜਾਂ ਕਿਸੇ ਜੋਬ 'ਤੇ ਲੱਗਣਾ ਹੁੰਦਾ, ਉਹਨੂੰ ਬਰਦਾਸ਼ਤ ਨਹੀਂ ਜੀ ਦੇਖੋ ਕਰ ਸਕਦੀ ਹੈਗੀ। ਇੱਕ ਘਰ ਦੇ ਵਿੱਚ ਸੱਸ ਨੂੰਹ ਆਪਸ ਦੇ ਵਿੱਚ ਨਹੀਂ ਰਲ ਕੇ ਬਹਿੰਦੀਆਂ, ਨਣਦ ਭਰਜਾਈ ਆਪਸ 'ਚ ਰਲ ਕੇ ਨਹੀਂ ਬਹਿ ਸਕਦੀਆਂ, ਇੱਕ ਘਰ ਦੇ ਵਿੱਚ ਦੋ ਭੈਣਾਂ ਦੀ ਨਹੀਂ ਆਪਸ ਦੇ ਵਿੱਚ ਬਣਦੀ ਹੁੰਦੀ, ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਜੀ ਕਿ ਔਰਤ ਦੇਵੀ ਆ? ਔਰਤ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਜੀ, ਬਸ ਮੈਨੂੰ ਇੰਨਾ ਪਤਾ। ਇੱਕ ਗੁਆਂਢਣ ਕਿਤੇ ਸਰਕਾਰੀ ਨੌਕਰੀ ਲੱਗ ਜੇ ਨਾ, ਅਤੇ ਦੂਜੀ ਗੁਆਂਢਣ ਨੇ ਕਹਿਣਾ ਪਤਾ ਨਹੀਂ ਕਿੱਥੇ ਕਿੱਥੇ ਫਿਰਦੀ ਤੀ, ਕਿਹਦੇ ਕਿਹਦੇ ਨਾਲ ਜਾਣ ਪਛਾਣ ਤੀ, ਕਿਵੇਂ ਇਹਨੇ ਨੌਕਰੀ ਲੈ ਲਈ, ਪਤਾ ਨਹੀਂ ਮਿਲ ਗਈ, ਕਿਵੇਂ ਮਿਲ ਗਈ। ਉਹਨੂੰ ਆਹ ਗੱਲਾਂ ਸੁੱਝਦੀਆਂ ਨੇ ਜੀ। ਕਿਉਂ? ਕਿਉਂਕਿ ਉਹਦੇ ਅੰਦਰ ਜੈਲਸੀ ਪੈਦਾ ਹੋਈ ਹੁੰਦੀ ਆ। ਉਹ ਅੰਦਰੋਂ ਅੰਦਰ ਹੀ ਨਾ ਕਿਤੇ ਜਲਨ ਨਾਲ ਭਰੀ ਪਈ ਹੁੰਦੀ ਆ। ਉਹਨੂੰ ਇਹ ਹੋ ਰਿਹਾ ਹੁੰਦਾ ਵੀ ਹਾਂ, ਉਹ ਮੇਰੇ ਤੋਂ ਅੱਗੇ ਕਿਵੇਂ ਨਿਕਲ ਗਈ। ਅਤੇ ਇੱਕ ਗੱਲ ਹੋਰ ਜੀ, ਇਹਨਾਂ ਦੇ ਵਿੱਚ ਕੀ ਹੁੰਦਾ, ਚਾਹੇ ਆਪਣੇ ਕੋਲ ਕਿਸੇ ਟਾਈਮ ਦੇਖੋ ਜੀ ਪੈਸੇ ਹੁੰਦੇ ਵੀ ਨਹੀਂ ਹੈਗੇ ਹੈ ਨਾ, ਅਤੇ ਆਪਾਂ ਨੇ ਕੀ ਕਰਨਾ, ਨਾਲ ਵਾਲੀ ਨੇ ਮੰਨ ਲਓ ਦਰਾਣੀ ਜਠਾਣੀ ਦੇ ਵਿੱਚ ਹੀ ਲਾ ਲਓ, ਅਤੇ ਜੇ ਨਾਲ ਵਾਲੀ ਨੇ ਸੂਟ ਲੈ ਲਿਆ ਨਾ, ਅਤੇ ਆਪਾਂ ਨੂੰ ਨਾਲ ਦੀ ਨਾਲ ਐਂ ਹੋ ਜਾਊਗਾ ਵੀ ਮੈਂ ਕਿਉਂ ਨਹੀਂ ਲਿਆ ਹੈ ਨਾ। ਆਪਾਂ ਉਸ ਟਾਈਮ ਆਪਦੇ ਘਰ ਦੀ ਸਿਚੁਏਸ਼ਨ ਨਹੀਂ ਦੇਖਦੀਆਂ ਹੈਗੀਆਂ ਵੀ ਸਾਡੇ ਕੋਲ ਕੁਛ ਹੈਗਾ ਕਿ ਨਾ, ਅਤੇ ਆਪਾਂ ਕੀ ਕਰਨਾ, ਆਪਣੇ ਘਰ ਵਾਲੇ ਦੀ ਜਾਨ ਖਾ ਲੈਣੀ ਆ ਨਾਲ ਦੀ ਨਾਲ ਵੀ ਮੈਨੂੰ ਤਾਂ ਹੁਣੇ ਚਾਹੀਦਾ, ਉਹਨੇ ਲੈ ਲਿਆ, ਮੈਂ ਕਿਉਂ ਪਿੱਛੇ ਰਵਾਂ। ਇਹ ਜੈਲਸੀਬਾਜ਼ੀ ਇਹਨਾਂ ਦੇ ਵਿੱਚ ਪਾਈ ਜਾਂਦੀ ਹੈ ਜੀ, ਅਤੇ ਇਹ ਜੈਲਸੀਬਾਜ਼ੀ ਦੇ ਨਾਲ ਕੋਈ ਵੀ ਔਰਤ ਅੱਗੇ ਨਹੀਂ ਨਿਕਲ ਸਕਦੀ ਹੈਗੀ। ਇਹ ਔਰਤ ਫਿਰ ਉੱਥੇ ਦੀ ਉੱਥੇ ਖੜ੍ਹੀ ਰਹਿ ਜਾਂਦੀ ਆ, ਜਿੰਨੀ ਕੁ ਉਹਦੀ ਸੋਚ ਹੁੰਦੀ ਆ ਬਸ ਓਨੀ ਕੁ ਜਗ੍ਹਾ 'ਤੇ ਉਹ ਸਟੈਂਡ ਕਰਦੀ ਹੈਗੀ ਦੇਖੋ। ਅਤੇ ਔਰਤ ਨਾ ਔਰਤ ਨੂੰ ਕਦੇ ਨਹੀਂ ਜਰਦੀ ਹੈਗੀ। ਜੇ ਇੱਕ ਔਰਤ ਅੱਗੇ ਨਿਕਲ ਜੂਗੀ ਤਾਂ ਦੂਜੀ ਔਰਤ ਨੇ ਸ਼ਰੀਕਾ ਇੰਨਾ ਜ਼ਿਆਦਾ ਕਰਨਾ ਵੀ ਉਹ ਉਹਦੇ ਮੂੰਹ ਲੱਗਣ ਤੋਂ ਹੀ ਡਰਦੀ ਆ ਵੀ ਮੈਂ ਇਹਨੂੰ ਮੱਥੇ ਨਹੀਂ ਲਾਉਣਾ ਹੈਗਾ ਬਸ। ਅਤੇ ਉਹ ਉਹਦੇ ਨਾਲ ਇੰਨਾ ਜ਼ਿਆਦਾ ਸ਼ਰੀਕਾ ਕਰੂਗੀ ਨਾ, ਇੰਨਾ ਜ਼ਿਆਦਾ ਸ਼ਰੀਕਾ ਕਰੂਗੀ, ਕਦੇ ਉਹਦੇ ਸਾਹਮਣੇ ਵੀ ਨਹੀਂ ਆਉਂਦੀ ਹੈਗੀ ਜਲਣ ਦੀ ਮਾਰੀ। ਅਤੇ ਜੇ ਕਿਤੇ ਆ ਵੀ ਜਾਊਗੀ ਨਾ, ਚਾਰ ਅਹੀਆਂ ਜਿਹੀਆਂ ਗੱਲਾਂ ਸੁਣਾ ਕੇ ਜਾਊਗੀ ਜਿਹੜੀਆਂ ਆਪਣੇ ਦਿਲ 'ਤੇ ਲੱਗਣ।
ਅਤੇ ਇੱਕ ਗੱਲ ਹੋਰ ਜੀ, ਜੇ ਆਪਣੇ ਕੋਲ ਕਦੇ ਪੈਸਾ ਕਦੇ ਹੈ ਨਹੀਂ ਨਾ, ਤਾਂ ਜੇ ਆਪਾਂ ਘਰ ਦੇ ਕਿਸੇ ਮਰਦ ਜਾਂ ਕਿਸੇ ਘਰ ਦੇ ਮਰਦ ਮੈਂਬਰ ਨੂੰ ਦੱਸਾਂਗੇ, ਉਹ ਆਪਣੇ ਨਾਲ ਸ਼ਾਇਦ ਸਹਿਮਤ ਹੋ ਜੂਗਾ ਅਤੇ ਉਹ ਆਪਣੀ ਹੈਲਪ ਵੀ ਕਰ ਦੂਗਾ। ਪਰ ਜੇ ਕਿਤੇ ਇਹੀ ਗੱਲ ਆਪਾਂ ਕਿਸੇ ਔਰਤ ਨੂੰ ਦੱਸ ਦਾਂਗੇ ਨਾ, ਤਾਂ ਉਹਨੇ ਫਿਰ ਕਹਿਣਾ, ਲੈ ਇਹਦਾ ਬੰਦਾ ਇਹਨੂੰ ਦੋ ਪੈਸੇ ਨਹੀਂ ਦੇ ਸਕਦਾ ਹੈਗਾ, ਮੇਰਾ ਬੰਦਾ ਤਾਂ ਮੈਨੂੰ ਇੰਨੇ ਪੈਸੇ ਦੇ ਕੇ ਰੱਖਦਾ। ਉਹਨੇ ਮੂੰਹ 'ਤੇ ਹੀ ਕਹਿ ਦੇਣਾ, ਕੀ ਗੱਲ ਭੈਣੇ, ਤੈਨੂੰ ਤੇਰਾ ਬੰਦਾ ਪੈਸੇ ਨਹੀਂ ਦਿੰਦਾ? ਕੀ ਗੱਲ ਭੈਣੇ, ਤੈਨੂੰ ਤੇਰੇ ਪੇਕੇ ਪੈਸੇ ਨਹੀਂ ਦਿੰਦੇ? ਮੈਨੂੰ ਤਾਂ ਮੇਰੀ ਮੰਮੀ ਆਈ ਸੀਗੀ, ਇੰਨੇ ਪੈਸੇ ਦੇ ਕੇ ਗਈ। ਮੈਨੂੰ ਤਾਂ ਰਾਤ ਮੇਰੇ ਘਰ ਵਾਲਾ ਪੈਸੇ ਲੈ ਕੇ ਆਏ ਤੀ, ਉਹਨੇ ਇੰਨੇ ਪੈਸੇ ਦੇ ਤੇ। ਅਤੇ ਉਹ ਫਿਰ ਦੂਜੀ ਔਰਤ ਨੂੰ ਨਾ ਨੀਚਾ ਦਿਖਾਉਂਦੀ ਆ ਵੀ ਉਹਦੇ ਘਰ 'ਚ ਕਲੇਸ਼ ਪਵੇ, ਉਹ ਆਪਦੇ ਘਰ 'ਚ ਆਪਦੇ ਘਰ ਵਾਲੇ ਨਾਲ ਲੜੇ, ਆਪਦੇ ਭੈਣ ਭਾਈਆਂ ਨਾਲ ਲੜੇ ਵੀ ਹਾਂ, ਉਹਦੇ ਭੈਣ ਭਾਈ ਦੇ ਕੇ ਜਾਂਦੇ ਨੇ, ਤੁਸੀਂ ਮੈਨੂੰ ਕਿਉਂ ਨਹੀਂ ਦੇ ਕੇ ਜਾਂਦੇ? ਇਹ ਔਰਤ ਦੀ ਅਸਲੀਅਤ ਹੁੰਦੀ ਆ ਜੀ। ਦੇਖੋ, ਹੁਣ ਔਰਤਾਂ ਨੂੰ ਵੀਡੀਓ ਬਹੁਤ ਬੁਰੀ ਲੱਗੂਗੀ, ਉਹਨਾਂ ਨੂੰ ਇਹ ਹੋਊਗਾ ਵੀ ਸਾਡੇ ਬਾਰੇ ਬੋਲਤਾ, ਅਤੇ ਪਰ ਦੇਖੋ ਜੀ, ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ 'ਚ ਇਹ ਵਾਲੀਆਂ ਹਰਕਤਾਂ ਹੈਗੀਆਂ ਨੇ, ਇਸ ਕਰਕੇ ਬੋਲਣਾ ਕੋਈ ਮੈਨੂੰ ਗਲਤ ਨਹੀਂ ਜੀ ਲੱਗ ਗਿਆ ਹੈਗਾ। ਅਤੇ ਜੇ ਆਪਦੀਆਂ ਇਹਨਾਂ ਹਰਕਤਾਂ ਦੇ ਵਿੱਚ ਔਰਤ ਨੇ ਸੁਧਾਰ ਕਰ ਲਿਆ ਨਾ, ਫਿਰ ਮੈਂ ਕਹਿ ਸਕਦੀ ਹਾਂ ਕਿ ਹਾਂ, ਔਰਤ ਦੇਵੀ ਆ। ਪਰ ਔਰਤ ਕਦੇ ਇਹਨਾਂ ਕੰਮਾਂ ਤੋਂ ਦੇਖੋ ਸੈੱਟ ਨਹੀਂ ਹੋ ਸਕਦੀ ਹੈਗੀ। ਉਹਨੇ ਇਹੀ ਚੀਜ਼ ਕਹਿੰਦੇ ਰਹਿਣਾ, ਉਹਦੇ 'ਚ ਜੈਲਸੀ ਬਾਜੀ ਆ ਨਾ ਜਿਹੜੀ ਜੈਲਸੀ ਬਾਜੀ, ਉਹ ਬਾਹਰ ਨਿਕਲਦੀ ਹੋਈ ਰਹਿੰਦੀ ਆ। ਇੱਕ ਔਰਤ ਦੂਜੀ ਔਰਤ ਨੂੰ ਕਦੇ ਜਾਰ ਹੀ ਨਹੀਂ ਸਕਦੀ ਹੈਗੀ। ਇੱਕ ਨੇ ਅੱਗੇ ਨਿਕਲ ਜਾਣਾ, ਦੂਸਰੀ ਨੇ ਘਰ ਸਿਰ 'ਤੇ ਚੱਕ ਲੈਣਾ ਕਲੇਸ਼ ਕਰ ਕਰਕੇ ਵੀ ਹਾਂ, ਉਹ ਨਿਕਲ ਕਿਵੇਂ ਗਈ ਅੱਗੇ। ਅਤੇ ਜੇ ਕਿਤੇ ਉਹ ਬਾਹਰ ਜਾਊਗੀ ਨਾ, ਨਾਲ ਉਹਨੇ ਸ਼ਰੀਕਾ ਕਰਨਾ ਵੀ ਮੈਂ ਵੀ ਜਾਣਾ, ਚਾਹੇ ਕੋਈ ਕੰਮ ਨਾ ਹੋਵੇ, ਉਹਨੇ ਜਾਣਾ ਹੀ ਜਾਣਾ। ਅਤੇ ਜੇ ਇੱਕ ਨੇ ਸੂਟ ਲੈ ਲਿਆ, ਦੂਜੀ ਕੋਲ ਪੈਸੇ ਨਹੀਂ ਹੈਗੇ, ਉਹਨੂੰ ਚਾਹੇ ਉਧਾਰ ਲੈਣਾ ਪਵੇ, ਉਹਨੇ ਲੈਣਾ, ਚਾਹੇ ਉਹਦੇ ਸਿਰ 'ਤੇ ਪੈਸੇ ਚੜ੍ਹ ਜਾਣ, ਪਰ ਉਹ ਲੈ ਕੇ ਹਟੂਗੀ। ਕਿਉਂ? ਕਿਉਂਕਿ ਉਹਦੇ ਅੰਦਰ ਨਾ ਕਿਤੇ ਨਾ ਕਿਤੇ ਅੱਗ ਬਲ ਰਹੀ ਹੁੰਦੀ ਹੈਗੀ ਵੀ ਜਦੋਂ ਉਹ ਲੈ ਸਕਦੀ ਆ, ਮੈਂ ਕਿਉਂ ਨਹੀਂ। ਅਤੇ ਆਪਾਂ ਫਿਰ ਉਦੋਂ ਆਪਦੀ ਸਿਚੁਏਸ਼ਨ ਨਹੀਂ ਦੇਖਦੇ ਹੈਗੇ ਵੀ ਸਾਡੇ ਘਰ ਦੇ ਹਾਲਾਤ ਕੀ ਨੇ। ਆਪਾਂ ਨੂੰ ਤਾਂ ਬਸ ਇਹ ਹੋ ਰਿਹਾ ਹੁੰਦਾ ਵੀ ਉਹਨੇ ਲੈ ਲਿਆ ਅਤੇ ਮੈਂ ਕਿਉਂ ਪਿੱਛੇ ਰਹਾਂ। ਦੇਖੋ ਜੀ, ਇੱਕ ਔਰਤ ਦੂਸਰੀ ਔਰਤ ਨੂੰ, ਮੈਂ ਵਾਰੀ ਵਾਰੀ ਕਹਿ ਰਹੀ ਹਾਂ ਕਿ ਇੱਕ ਔਰਤ ਦੂਸਰੀ ਔਰਤ ਨੂੰ ਕਦੇ ਬਰਦਾਸ਼ਤ ਕਰ ਹੀ ਨਹੀਂ ਸਕਦੀ ਜੀ। ਜੇ ਕੋਈ ਛੋਟਾ ਮੋਟਾ ਕੰਮ ਵੀ ਔਰਤ ਲੱਗ ਜੂਗੀ ਨਾ, ਤਾਂ ਦੂਸਰੀ ਔਰਤ ਨੇ 36 ਗੱਲਾਂ ਆਪਦੇ ਘਰ ਦੇ ਵਿੱਚ, ਆਪਦੇ ਦਿਮਾਗ ਦੇ ਵਿੱਚ ਪਾਲ ਕੇ ਰੱਖਣੀਆਂ ਨੇ ਵੀ ਪਤਾ ਨਹੀਂ ਇਹ ਕਿਵੇਂ ਲੱਗ ਗਈ। ਅਤੇ ਆਪਦੇ ਘਰਦਿਆਂ ਨੂੰ ਉਹ ਕਹਿੰਦੀ ਰਹੂਗੀ। ਜੇ ਕਿਤੇ ਉਹਦੇ ਘਰ ਦੇ ਸੱਸ ਸਹੁਰਾ ਜਾਂ ਕੋਈ ਹੋਰ ਉਹਦੀ ਤਾਰੀਫ ਕਰੂਗਾ ਨਾ, ਤਾਂ ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦੀ ਹੈਗੀ। ਉਹ ਕਹੂਗੀ ਵੀ ਮੇਰਾ ਤਾਂ ਉਹਦੇ ਕੋਲ, ਉਹਦਾ ਤਾਂ ਮੇਰੇ ਕੋਲ ਨਾਮ ਹੀ ਨਾ ਲਓ, ਮੇਰੇ ਤੋਂ ਉਹ ਬਰਦਾਸ਼ਤ ਨਹੀਂ ਹੋ ਰਹੀ ਹੈਗੀ। ਕਿਉਂ? ਕਿਉਂਕਿ ਉਹਦੇ ਅੰਦਰ ਜੈਲਸੀ ਬਾਜੀ ਹੋ ਰਹੀ ਹੁੰਦੀ ਆ ਵੀ ਹਾਂ, ਉਹ ਮੇਰੇ ਤੋਂ ਅੱਗੇ ਨਿਕਲ ਗਈ। ਅਤੇ ਉਹੀ ਔਰਤ ਉਦੋਂ ਇੰਨੀ ਜ਼ਿਆਦਾ ਉਹਨੂੰ ਪਸੰਦ ਕਰਦੀ ਹੋਊਗੀ ਜਦੋਂ ਉਹਦੇ ਪੱਲੇ ਕੁਛ ਵੀ ਨਹੀਂ ਹੋਊਗਾ।
ਜਦੋਂ ਮੰਨ ਕੇ ਚੱਲੋ ਵੀ ਜੇ ਮੈਂ ਆਪਦੇ 'ਤੇ ਗੱਲ ਲਾਵਾਂ ਨਾ, ਜੇ ਅੱਜ ਮੇਰੇ ਕੋਲ ਕੁਛ ਨਹੀਂ ਹੈਗਾ ਤਾਂ ਮੇਰੇ ਨਾਲ ਵਾਲੀ ਨੇ ਖੁਸ਼ ਹੋਣਾ ਵੀ ਹਾਂ, ਅੱਜ ਇਹਦੇ ਕੋਲ ਕੁਛ ਹੈ ਨਹੀਂ, ਮੇਰੇ ਕੋਲ ਸਾਰਾ ਕੁਛ ਆ। ਪਰ ਜੇ ਕੱਲ੍ਹ ਨੂੰ ਕਿਤੇ ਮੇਰੇ ਕੋਲ ਸਾਰਾ ਕੁਛ ਹੋ ਗਿਆ ਨਾ, ਤਾਂ ਉਹਨੂੰ ਇਹ ਨਹੀਂ ਖੁਸ਼ੀ ਨਹੀਂ ਹੋਣੀ ਉਹਨੂੰ ਵੀ ਹਾਂ, ਇਹ ਚੱਲ ਇਹ ਮੇਰੇ ਬਰਾਬਰ ਹੋ ਗਈ। ਉਹ ਇਹ ਕਹੂਗੀ, ਲੈ ਹੁਣ ਇਹ ਮੇਰੀਆਂ ਚੀਜ਼ਾਂ ਦੇ ਦੇਖ ਦੇਖ ਕੇ ਚੀਜ਼ਾਂ ਲੈਣ ਲੱਗ ਗਈ ਹੈਂ, ਪਤਾ ਨਹੀਂ ਕਿਵੇਂ ਲਿਆਈ, ਪਤਾ ਨਹੀਂ ਕਿਹਨੇ ਦਵਾਤੀਆਂ। ਫਿਰ ਉਹਦੇ ਮਨ ਦੇ ਵਿੱਚ ਆਹ ਗੱਲਾਂ ਆਉਣ ਲੱਗ ਜਾਣਗੀਆਂ। ਇਸ ਕਰਕੇ ਜੀ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਨਾ ਕਿ ਔਰਤ ਦੇਵੀ ਆ, ਮੈਂ ਇਹਦੇ ਨਾਲ ਸਹਿਮਤ ਨਹੀਂ ਜੀ ਹੈਗੀ। ਪਹਿਲਾਂ ਆਪਦੇ ਇਹਨਾਂ ਹਰਕਤਾਂ ਦੇ ਵਿੱਚ ਸੁਧਾਰ ਕਰ ਲਓ, ਫਿਰ ਕਿਤੇ ਜਾ ਕੇ ਕਿਹਾ ਜਾਊਗਾ ਵੀ ਹਾਂ, ਔਰਤ ਦੇਵੀ ਦਾ ਰੂਪ ਆ। ਕਿਉਂਕਿ ਦੇਵੀ ਇਹ ਨਹੀਂ ਕਹਿੰਦੀ ਹੈਗੀ ਵੀ ਜੈਲਸੀਬਾਜ਼ੀ ਕਰੋ, ਦੇਵੀ ਇਹ ਨਹੀਂ ਕਹਿੰਦੀ ਹੈਗੀ ਕਿ ਦੂਜੇ ਨੂੰ ਬਰਦਾਸ਼ਤ ਨਾ ਕਰੋ, ਆਪਦੇ ਘਰ ਦੇ ਵਿੱਚ ਦੂਸਰੇ ਦੀ ਵਜ੍ਹਾ ਨਾਲ ਕਲੇਸ਼ ਪਾਓ। ਇਹ ਸਾਰੀਆਂ ਗੱਲਾਂ ਜੈਲਸੀਬਾਜ਼ੀ ਦੀਆਂ ਹੁੰਦੀਆਂ ਨੇ ਜੀ। ਅਤੇ ਜਦੋਂ ਤੱਕ ਜੈਲਸੀਬਾਜ਼ੀ ਹੈਗੀ ਆ ਨਾ ਆਪਣੇ ਦਿਮਾਗ ਦੇ ਵਿੱਚ, ਉਦੋਂ ਤੱਕ ਆਪਾਂ ਕਦੇ ਅੱਗੇ ਨਹੀਂ ਵੱਧ ਸਕਦੀਆਂ ਹੈਗੀਆਂ। ਇਸ ਕਰਕੇ ਮੇਰੀ ਰਿਕੁਐਸਟ ਆ ਜੀ ਉਹਨਾਂ ਲੇਡੀਜ਼ ਨੂੰ ਜਿਹੜੀਆਂ ਇਹਨਾਂ ਹਰਕਤਾਂ ਦੇ ਨਾਲ ਭਰਪੂਰ ਨੇਗੀਆਂ, ਵੀ ਆਪਣੀਆਂ ਹਰਕਤਾਂ ਸੁਧਾਰ ਲਓ ਜੀ, ਨਹੀਂ ਤਾਂ ਅੱਗੇ ਚੱਲ ਕੇ ਆਪਣਾ ਨੁਕਸਾਨ ਹੀ ਹੈਗਾ। ਜੇ ਅੱਜ ਆਪਾਂ ਆਪਣੀਆਂ ਹਰਕਤਾਂ ਦੇ ਵਿੱਚ ਸੁਧਾਰ ਕਰ ਲਾਂਗੇ ਨਾ, ਤਾਂ ਆਪਾਂ ਬਹੁਤ ਜ਼ਿਆਦਾ ਵਧੀਆ ਰਹਾਂਗੇ ਅਤੇ ਆਪਣੀ ਜਿਹੜੀ ਦੋਸਤੀ ਆ, ਆਪਣੇ ਜਿਹੜੇ ਸੰਬੰਧ ਨੇ, ਆਪਣੇ ਜਿਹੜੇ ਰਿਲੇਸ਼ਨ ਨੇ ਨਾ, ਉਹ ਵਧੀਆ ਬਣੇ ਰਹਿਣਗੇ। ਨਹੀਂ ਤਾਂ ਜੀ ਰਿਲੇਸ਼ਨ ਦੇ ਵਿੱਚ ਇੱਕ ਵਾਰੀ ਫਿੱਕ ਪੈ ਗਈ ਨਾ ਜੇ, ਉਹ ਗੱਲ ਕਦੇ ਨਹੀਂ ਬਣਦੀ ਹੈਗੀ। ਕਹਿੰਦੇ ਨੇ ਨਾ ਵੀ ਜੇ ਰਿਸ਼ਤਾ ਟੁੱਟਦਾ ਨਾ, ਤਾਂ ਉਹਦੇ ਵਿੱਚ ਇੱਕ ਗੱਠ ਪੈ ਜਾਂਦੀ ਆ ਅਤੇ ਉਹ ਗੱਠ ਕਦੇ ਨਹੀਂ ਖੁੱਲ੍ਹਦੀ ਹੁੰਦੀ। ਉਹ ਅੰਦਰੇ ਅੰਦਰ ਅੰਦਰੇ ਅੰਦਰ ਨਾ ਆਪਾਂ ਨੂੰ ਕਿਤੇ ਯਾਦ ਰਹਿੰਦੀ ਆ ਵੀ ਹਾਂ, ਇਸ ਗੱਲ ਤੋਂ ਇਹਦੇ ਨਾਲ ਮੇਰਾ ਫਰਕ ਪਿਆ ਤੀ। ਕਿ ਇਹ ਫਰਕ ਕੌਣ ਪਵਾਉਂਦੀ ਆ? ਔਰਤ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਜ਼ਿਆਦਾਤਰ ਤਾਂ ਬੁਰੀ ਹੋਈ ਲੱਗੂਗੀ ਜੀ ਵੀਡੀਓ, ਚਲੋ ਬੁਰੀ ਲੱਗੂਗੀ ਜੀ, ਪਰ ਅਸਲੀਅਤ ਆ, ਸੱਚੀਆਂ ਗੱਲਾਂ ਹਮੇਸ਼ਾ ਬੁਰੀਆਂ ਹੀ ਲੱਗਦੀਆਂ ਹੁੰਦੀਆਂ ਨੇ। ਅਤੇ ਮੇਰੀ ਵੀਡੀਓਜ਼ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜਿਨ੍ਹਾਂ ਨੂੰ ਬੁਰੀ ਲੱਗੀ ਉਹ ਵੀ ਕਮੈਂਟ ਕਰਿਓ ਜੀ, ਜਿਨ੍ਹਾਂ ਨੂੰ ਚੰਗੀ ਲੱਗੀ ਉਹ ਵੀ ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਇੱਦਾਂ ਦੀਆਂ ਹੋਰ ਨਵੀਆਂ ਵੀਡੀਓਜ਼ ਦੇ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।